ਇਹਨਾਂ ਦੀਆਂ ਵੀਡੀਓ ਵੇਹਨਾ ਨਾ, ਔਰ ਇਹਨਾਂ ਦੇ ਬੱਚਿਆਂ ਦੀ ਮੈਂ ਤਿਆਰੀ ਦੇਖਣਾ ਵਾਂ, ਔਰ ਇੱਕ ਪਾਸੇ ਬਹਾਦਰਾਂ ਤੇ ਯੋਧਿਆਂ ਦੀ ਜਿਹੜੀ ਕੌਮ ਹੈ ਪੰਜਾਬੀ, ਜਦੋਂ ਮੈਂ ਉਹਨਾਂ ਦੇ ਬੱਚਿਆਂ ਨੂੰ ਵੇਖਣਾ ਵਾਂ, ਮਤਲਬ ਕੀ ਕਰਦੇ ਨੇ ਉਹ, ਦੇ ਦੇ ਗੇੜਾ, ਦੇ ਦੇ ਗੇੜਾ ਤੇ ਬੱਚਿਆਂ ਨੂੰ ਨਚਾਉਂਦੇ ਨੇ, ਆਪਣੇ ਬੱਚਿਆਂ ਨੂੰ ਗਾਲਾਂ ਕੱਢਣੀਆਂ ਸਿਖਾਉਂਦੇ ਨੇ। ਮਤਲਬ ਵਾਧੂ ਦੇ ਕੰਮ ਜਿਹੜੇ ਨਾ, ਜਿਨ੍ਹਾਂ ਦਾ ਕੋਈ ਫਿਊਚਰ ਨਹੀਂ ਹੈ, ਭਵਿੱਖ ਨਹੀਂ ਹੈ, ਉਹ ਆਪਣੇ ਬੱਚਿਆਂ ਨੂੰ ਸਿਖਾਈ ਲੱਗੇ ਹੋਣਗੇ। ਤੇ ਇੱਕ ਪਾਸੇ ਇਹ ਲੋਕ ਕਿੱਡੇ ਅਕਲਮੰਦ, ਕਿੱਡੇ ਦਾਨਿਸ਼ਮੰਦ ਨੇ ਕਿ ਆਪਣੇ ਬੱਚਿਆਂ ਦੀ ਕਿੱਡੀ ਤਿਆਰੀ ਕਰਾਉਂਦੇ ਨੇ। ਔਰ ਕਮਾਲ ਇਹ ਵੀ ਇਹਨਾਂ ਦਾ ਫਿਊਚਰ ਕਿੱਡਾ ਵਧੀਆ ਹੋਏਗਾ। ਮੈਂ ਤੇ ਹੈਰਾਨ ਹਾਂ ਇਸ ਗੱਲ ਤੋਂ ਵੀ ਜਿੱਥੇ ਅਸੀਂ ਲੋਕ, ਮੈਂ ਬੱਚਿਆਂ ਨੂੰ ਲੈ ਕੇ ਮੈਂ ਸੋਚਦਾ ਵੀ ਜਿੱਥੇ ਸਾਡੀ ਅਕਲ ਸੋਚਣਾ ਬੰਦ ਕਰ ਦਿੰਦੀ ਨਾ, ਇਹ ਲੋਕ ਆਪਣੇ ਬੱਚਿਆਂ ਦੇ ਫਿਊਚਰ ਲਈ ਉੱਥੋਂ ਸੋਚਣਾ ਸ਼ੁਰੂ ਕਰਦੇ ਨੇ। ਮਤਲਬ ਜਦੋਂ ਮੈਂ ਇਸ ਕੁੜੀ ਦੀ ਤਿਆਰੀ ਵੇਖਦਾ ਤੇ ਮੈਂ ਹੈਰਾਨ ਹੁੰਨਾ ਤੇ ਇਸ ਬੱਚੇ ਨੂੰ ਸਲਿਊਟ ਹੈ, ਮਤਲਬ ਵੀ ਇੰਨੀ ਤਿਆਰੀ। ਔਰ ਦੇਖੋ ਇਹਦਾ ਜਜ਼ਬਾ ਨਾਲ ਜਦੋਂ ਕਰ ਰਹੀ ਹੈ, ਨਾਲ ਲੋਕਾਂ ਦਾ ਕਿਵੇਂ ਉਹਨਾਂ ਨੂੰ ਹੈਲੋ ਹਾਏ ਟਾਟਾ ਵੀ ਕਰ